Bhalla ਸਾਹਿਬ ਭੁੱਲਣ ਲੱਗ ਗਏ ਸੀਗੇ ਕਾਫੀ ਕੁਛ ਨਾ। ਤੁਸੀਂ ਉੱਥੇ ਪਹੁੰਚੇ ਵੀ ਸਾਹਿਬ ਕਹਿੰਦੇ ਮੈਨੂੰ ਉਹਨਾਂ ਨੇ ਪਛਾਣ ਲਿਆ ਸੀ, ਬਾਕੀ ਨੂੰ ਕਹਿੰਦੇ ਵੀ ਪਛਾਣ ਨਹੀਂ ਰਹੇ ਸੀ ਹਲੇ ਇੰਨਾ ਵੀ ਇਹ ਚੀਜ਼ਾਂ ਹੋ ਰਹੀਆਂ ਸੀਗੀਆਂ ਉੱਥੇ।
ਕਈ ਵਾਰੀ ਐਵੇਂ ਕਈ ਵਾਰੀ ਮਤਲਬ ਅੱਛਾ, ਫਿਰ ਉਹ ਥੋੜ੍ਹੇ ਚਿਰ ਬਾਅਦ ਪਹਿਚਾਣ ਕੇ ਫਿਰ ਟੀਚਰ ਕਰ ਦਿੰਦੇ ਸੀ। ਸਾਨੂੰ ਸੁਨੇਹਾ ਮਿਲਿਆ ਕਿ ਬਹੁਤ ਜ਼ਿਆਦਾ ਬਿਮਾਰ ਆ। ਜਦੋਂ ਮੈਂ ਉਹਨਾਂ ਕੋਲੇ ਗਿਆ, ਉਹ ਹੱਸਣ ਲੱਗ ਗਏ, ਚੁਟਕਲੇ ਸੁਣਾਉਣ ਲੱਗ ਗਏ। ਫਿਰ ਬੰਦਾ ਕੋਲੇ ਫਿਰ ਉਹਨਾਂ ਤੁਸੀਂ ਦੱਸੋ ਜੇ ਕੋਈ ਮੂਹਰੋਂ ਤੁਹਾਨੂੰ ਬੰਦਾ ਹਸਾਉਣ ਵਾਲੀਆਂ ਟੀਚਰਾਂ ਮੈਨੂੰ ਬਹੁਤ ਕਰਦੇ ਸੀ ਉਹ, ਹੈ ਨਾ, ਉਹ ਟੀਚਰਾਂ ਕਰਨ ਲੱਗ ਗਏ। ਅਤੇ ਫਿਰ ਬੰਦਾ ਫਿਰ ਉਹਨਾਂ ਨੂੰ ਦੁੱਖ ਪੁੱਛ ਕੇ ਫਿਰ ਉਹਨਾਂ ਦਾ ਦੁੱਖ ਵਧਾਉਣ ਵਾਲੀ ਗੱਲ ਹੁੰਦੀ ਆ। ਮਤਲਬ ਉਹ ਬਿਮਾਰ ਪਏ ਵੀ ਉਹ ਖੁਸ਼ ਖੁਸ਼ ਰਹੇ ਆ, ਅਖੀਰੇ ਦਮ ਤੱਕ ਖੁਸ਼ ਰਹੇ ਆ ਉਹ। BSc agriculture ਕੀਤੀ, MSc agriculture ਕੀਤੀ, PhD ਕੀਤੀ, ਖੋਜ ਕੀਤੀ ਉਹਨਾਂ ਨੇ, ਨਾਲ ਪੜ੍ਹਾਇਆ, ਪ੍ਰੋਫੈਸਰ ਆਫ ਹੈੱਡ ਰਹੇ ਆ ਡਿਪਾਰਟਮੈਂਟ ਦੇ। ਇਹ ਸਾਰੀਆਂ ਜ਼ਿੰਮੇਵਾਰੀਆਂ ਸਾਡਾ ਰਿਕਾਰਡ ਬੋਲਦਾ ਕਿ ਉਹਨਾਂ ਨੇ ਪੂਰੀ ਕਾਮਯਾਬੀ ਦੇ ਨਾਲ ਕੀਤੀਆਂ। ਐਜ ਏ ਹੈੱਡ ਵੀ ਉਹਨਾਂ ਨੇ ਡਿਪਾਰਟਮੈਂਟ ਨੂੰ ਸੰਭਾਲਿਆ, ਲੇਕਿਨ ਨਾਲ ਦੀ ਨਾਲ ਕਲਾਕਾਰੀ ਵੀ ਕੀਤੀ ਆ। ਦੂਰਦਰਸ਼ਨ ਨਾਲ ਰਾਬਤਾ ਰਿਹਾ, ਹਜ਼ਾਰਾਂ ਫਿਲਮਾਂ ਉਹਨਾਂ ਨੇ ਕੀਤੀਆਂ, ਕਿਤੇ ਸ਼ੂਟਿੰਗ 'ਤੇ ਜਾਣਾ, ਕਿਤੇ ਉੱਧਰ ਜਾਣਾ, ਪਰ ਉਹ ਇੱਧਰ ਬੈਲੈਂਸ ਰੱਖਦੇ ਸੀ। ਭੱਲਾ ਭਾਜੀ ਦੀ ਸਿਫਤ ਸੀ ਕਿ ਉਹ ਉਦੋਂ ਮਤਲਬ ਰਾਈਜ਼ ਹੋਏ ਆ, ਉਦੋਂ ਉਹਨਾਂ 'ਚ ਉਭਾਰ ਆਇਆ ਕਲਾ 'ਚ, ਜਦੋਂ ਸੋਸ਼ਲ ਮੀਡੀਆ ਹੈ ਹੀ ਨਹੀਂ ਸੀ। ਵਿੱਚ ਛਣਕਾਟਾ ਉਹਨਾਂ ਨੇ 1988 ਦੇ ਵਿੱਚ ਸ਼ੁਰੂ ਕੀਤਾ, 2009 ਤੱਕ ਲਗਾਤਾਰ ਚੱਲਿਆ। ਕੋਈ ਛਣਕਾਟਾ ਸੁਣ ਲਓ, ਉਹਨਾਂ ਨੇ ਯੂਨੀਵਰਸਿਟੀ ਦਾ ਕੋਈ ਨਾ ਕੋਈ ਮੈਸੇਜ ਪਾਇਆ। ਸਾਡੇ ਕਿਸਾਨ ਮੇਲੇ ਲੱਗਦੇ ਆ, ਕਿਸਾਨ ਮੇਲਿਆਂ 'ਤੇ ਮਤਲਬ ਜ਼ਿਆਦਾ ਇਕੱਠ ਉਹਨਾਂ ਨੂੰ ਦੇਖ ਕੇ ਹੋ ਜਾਂਦਾ ਸੀ ਵੀ ਗੱਲ ਸੁਣੋ ਇਹਨਾਂ ਦੀ। ਆਪਦਾ ਉਹਨਾਂ ਦਾ ਸਿਰ ਦੁਖਦਾ ਹੋਊਗਾ ਨਾ, ਤੇ ਉਹ ਤੁਹਾਡਾ ਸਿਰ ਦੁਖਣੋਂ ਹਟਾ ਦਿੰਦੇ ਸੀ ਵੀ ਨਹੀਂ ਨਹੀਂ ਕੁਛ ਨਹੀਂ ਹੁੰਦਾ, ਇਹ ਨਹੀਂ ਹੁੰਦਾ। ਆਪਦੇ ਆਪਦੇ ਦਰਦ ਨੂੰ ਨਹੀਂ ਸੀ ਜਾਣਦੇ, ਆਪਦੇ ਦੁੱਖ ਨੂੰ ਨਹੀਂ ਸੀ ਜਾਣਦੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬੀ ਇੰਡਸਟਰੀ ਨੂੰ ਇੱਕ ਉਹ ਘਾਟਾ ਪੈ ਗਿਆ ਹੈ ਜੋ ਕਦੇ ਪੂਰਾ ਨਹੀਂ ਹੋ ਸਕਦਾ। Jaswinder Bhalla ਦੁਨੀਆ ਨੂੰ ਰੁਖਸਤ ਆਖ ਚੁੱਕੇ ਨੇ ਔਰ ਬਹੁਤ ਵਧੀਆ ਕਮੇਡੀਅਨ ਅਤੇ ਬਹੁਤ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਮੈਸੇਜ ਉਹ ਦਿੰਦੇ ਸੀਗੇ, ਅਜਿਹੇ ਕਲਾਕਾਰ ਬਹੁਤ ਘੱਟ ਨੇ। ਤਾਂ ਸਾਡੇ ਨਾਲ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਲ ਜੋ ਜੀਵਨ ਬਿਤਾਉਣ ਵਾਲੇ ਨਿਰਮਲ ਜੌੜਾ ਜੀ ਮੌਜੂਦ ਨੇ, ਉਹਨਾਂ ਨੇ ਕੰਮ ਵੀ ਕੀਤਾ ਨਾਲ ਤੇ ਨਾਲ ਪੁੱਛਾਂਗੇ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਵਹਾਰ ਸੀਗਾ ਯੂਨੀਵਰਸਿਟੀ ਦੇ ਵਿੱਚ। ਜੌੜਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਬਹੁਤ ਬਹੁਤ ਅੱਜ ਬਹੁਤ ਮਤਲਬ ਅਸੀਂ ਦੁੱਖ ਵਾਲੀ ਘੜੀ ਦੇ ਵਿੱਚ ਇਕੱਠੇ ਹੋਏ ਹਾਂ ਕਿ ਡਾਕਟਰ Jaswinder Bhalla, ਜਿਨ੍ਹਾਂ ਤੋਂ ਸਾਨੂੰ ਹਜੇ ਆਏਂ ਨਹੀਂ ਸੀਗਾ ਕਿ ਐਡੀ ਛੇਤੀ ਚਲੇ ਜਾਣਗੇ, ਮਤਲਬ ਐਡੀ ਛੇਤੀ ਉਡਾਰੀ ਭੌਰ ਮਾਰ ਜੂ ਹੈ, ਉੱਡ ਗਏ ਉਹ ਭੌਰ ਬਣ ਕੇ 64-65 ਸਾਲ ਦੀ ਉਮਰ ਦੇ ਵਿੱਚ ਹੀ। ਦੇਖੋ।
ਸਰ, ਕਿੱਦਾਂ ਦਾ ਮਾਹੌਲ ਸੀਗਾ ਉਸ ਵੇਲੇ ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਸੀਗੇ? ਹਾਂ, ਹਮੇਸ਼ਾ ਖਿੜੇ ਮੱਥੇ ਮਿਲਦੇ ਸੀ?
ਮੈਂ ਦੇਖੋ ਜਦੋਂ ਮੈਂ ਇੱਥੇ ਪੜ੍ਹਨ ਆਇਆ ਅਤੇ ਉਦੋਂ ਡਾਕਟਰ Jaswinder Bhalla TV 'ਤੇ ਆਉਂਦੇ ਸੀ, ਦੂਰਦਰਸ਼ਨ ਜਲੰਧਰ 'ਤੇ ਬੜਾ ਨਾਂ ਸੀ ਉਹਨਾਂ ਦਾ, ਜਾਗੋ ਆਈ ਆ ਜੱਟਾ ਜਾਗ ਬਈ ਹੁਣ ਜਾਗੋ ਆਈ ਆ, ਕਮੇਡੀ ਮਤਲਬ ਉਹਨਾਂ ਦੀ ਜਾਗੋ ਹੁੰਦੀ ਸੀਗੀ ਅਤੇ ਦੂਰਦਰਸ਼ਨ 'ਤੇ ਉਹਨਾਂ ਦੀਆਂ ਸਕਿੱਟਾਂ ਦੇਖਦੇ ਦੇਖਦੇ ਅਸੀਂ ਇੱਥੇ ਪੜ੍ਹਨ ਲੱਗ ਗਏ। ਮੈਨੂੰ ਚਾਅ ਹੋਣਾ ਕਿ ਡਾਕਟਰ Jaswinder Bhalla ਨੂੰ ਮਿਲਣਾ ਅਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ MSc ਦੇ ਪਹਿਲੇ ਕੋਰਸ ਦੌਰਾਨ ਹੀ ਅਸੀਂ ਉਹਨਾਂ ਦੇ ਵਿਦਿਆਰਥੀ ਬਣ ਗਏ। ਮੈਂ ਪੜ੍ਹਿਆ ਉਹਨਾਂ ਦੇ ਕੋਲ, ਇੱਕ ਅਧਿਆਪਕ ਦੇ ਤੌਰ 'ਤੇ ਮੈਂ ਉਹਨਾਂ ਦਾ ਮਤਲਬ ਵਿਦਿਆਰਥੀ ਹਾਂ, ਕਲਾਸਰੂਮ ਦਾ ਵਿਦਿਆਰਥੀ ਹਾਂ ਮੈਂ ਉਹਨਾਂ ਦਾ, ਮਤਲਬ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ ਉਹਨਾਂ ਕੋਲੋਂ ਅਤੇ ਹੌਲੀ ਹੌਲੀ ਸਾਡੀ ਫਿਰ ਦੋਸਤੀ ਹੋ ਗਈ, ਦੋਸਤਾਂ ਵਾਂਗ ਵਿਚਰੇ। ਸਾਡੇ ਪਰਿਵਾਰਕ ਜਿਹੜੇ ਰਿਸ਼ਤੇ ਉਹ ਬਹੁਤ ਮਜ਼ਬੂਤ ਹੈ, ਮਤਲਬ ਪਰਿਵਾਰਾਂ ਦੇ ਵਿੱਚ ਸਾਡੀ ਆਉਣੀ ਜਾਣੀ ਆ ਅਤੇ ਜ਼ਿੰਦਗੀ 'ਚ ਕਦੇ ਵੀ ਉਹਨਾਂ ਦੀ ਲੋੜ ਪਈ ਭਾਜੀ ਪਿੱਛੇ ਨਹੀਂ ਹਟਦੇ ਸੀ, ਮਤਲਬ ਉਹ ਨਾਲ ਖੜ੍ਹਦੇ ਸੀ, ਐਂ ਯਾਰ ਕੋਈ ਨਹੀਂ, ਹੌਸਲਾ ਦਿੰਦੇ ਸੀ। ਮਤਲਬ ਜੇ ਉਹ ਆਪਦਾ ਉਹਨਾਂ ਦਾ ਸਿਰ ਦੁਖਦਾ ਹੋਊਗਾ ਨਾ ਅਤੇ ਉਹ ਤੁਹਾਡਾ ਸਿਰ ਦੁਖਣੋਂ ਹਟਾ ਦਿੰਦੇ ਸੀ ਵੀ ਨਹੀਂ ਨਹੀਂ ਕੁਛ ਨਹੀਂ ਹੁੰਦਾ, ਐਂ ਨਹੀਂ ਹੁੰਦਾ। ਆਪਦੇ ਆਪਦੇ ਦਰਦ ਨੂੰ ਨਹੀਂ ਸੀ ਜਾਣਦੇ, ਆਪਦੇ ਦੁੱਖ ਨੂੰ ਨਹੀਂ ਸੀ ਜਾਣਦੇ, ਦੂਜੇ ਦਾ ਹਟਾ ਦਿੰਦੇ ਸੀ, ਹੌਸਲਾ ਦਿੰਦੇ ਸੀ ਕੋਲੇ ਬੈਠੇ ਬੰਦੇ ਨੂੰ। ਸੋ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ। ਸਟੇਜਾਂ 'ਤੇ ਵੀ ਮੈਨੂੰ ਉਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ, ਮੈਂ ਉਹਨਾਂ ਦੇ ਨਾਲ ਵੀ ਮੈਨੂੰ ਲੈ ਵੀ ਜਾਂਦੇ ਸੀਗੇ ਸਟੇਜਾਂ 'ਤੇ ਜਾਂ ਦੂਰਦਰਸ਼ਨ ਜਲੰਧਰ 'ਤੇ ਜਾਂ ਹੋਰ ਚੈਨਲ ਦੇ ਉੱਪਰ, PTC channel 'ਤੇ। ਸੋ ਇਸ ਤਰ੍ਹਾਂ ਉਹਨਾਂ ਦੇ ਨਾਲ ਇੱਕ ਸਾਂਝ ਸੀਗੀ ਜਿਹੜੀ ਉਹ ਬਹੁਤ ਪਕੇਰੀ ਸਾਂਝ ਹੈ, ਇੱਕ ਆਰਟਿਸਟ ਦੇ ਤੌਰ 'ਤੇ ਵੀ, ਇੱਕ ਇਨਸਾਨ ਦੇ ਤੌਰ 'ਤੇ ਵੀ, ਇੱਕ ਅਧਿਆਪਕ ਦੇ ਤੌਰ 'ਤੇ ਵੀ ਔਰ ਇੱਕ ਪਰਿਵਾਰਕ ਸੰਬੰਧਾਂ ਦੇ ਤੌਰ 'ਤੇ ਵੀ।
ਮਾਹੌਲ ਕਿਵੇਂ ਦਾ ਬਣਦਾ ਜਦੋਂ ਐਂਟਰ ਕਰਦੇ ਯੂਨੀਵਰਸਿਟੀ ਦੇ ਵਿੱਚ, ਕਲਾਸਰੂਮ ਦੇ ਵਿੱਚ ਵੜਦੇ ਆ ਵੀ ਸਟੂਡੈਂਟਸ ਨੂੰ ਪੜ੍ਹਾਉਣ ਦੇ ਲਈ?
ਨਹੀਂ, ਇਹ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਡਾਕਟਰ Jaswinder Bhalla ਪਹਿਲਾਂ ਇੱਕ ਅਧਿਆਪਕ ਸੀ, ਫਿਰ ਉਹ ਇੱਕ ਆਰਟਿਸਟ ਤੌਰ 'ਤੇ ਵਿਚਰਦੇ ਆ। ਉਹਨਾਂ ਦੇ ਵਿੱਚ ਅਧਿਆਪਕਾਂ ਵਾਲੇ ਸਾਰੇ ਗੁਣ ਸੀ। ਉਹ ਕਲਾਸ ਦੇ ਵਿੱਚ ਦਿਲਚਸਪੀ ਬਣਾ ਦਿੰਦੇ ਸੀ, ਖੁਸ਼ ਹੁੰਦੇ ਸੀ ਉਹਨਾਂ ਨੂੰ ਦੇਖ ਕੇ ਵਿਦਿਆਰਥੀ ਜਦੋਂ ਉਹ ਕਲਾਸ ਦੇ ਵਿੱਚ ਆਉਂਦੇ ਸੀ, ਕਿਉਂਕਿ ਇੱਕ ਆਰਟਿਸਟ ਹੈ, ਅਪੀਅਰੈਂਸ ਉਹਨਾਂ ਦੀ ਉਸ ਤਰ੍ਹਾਂ ਦੀ ਮਤਲਬ ਸੀਗੀ। ਪਰ ਜਦੋਂ ਉਹ ਪੜ੍ਹਾਉਂਦੇ ਸੀ ਤਾਂ ਉਹ ਇੱਕ ਗੈਪ ਜਿਹੜਾ ਵਿਦਿਆਰਥੀ ਤੇ ਅਧਿਆਪਕ ਦਾ ਹੈਗਾ, ਉਹਨਾਂ ਨੂੰ ਪਤਾ ਸੀ ਕਿ ਕੀ ਰੱਖਣਾ, ਉੱਥੇ ਸੀਰੀਅਸ ਗੱਲ ਕਿਹੜੀ ਕਰਨੀ ਆ, ਉੱਥੇ ਕਲਾਸ ਨੂੰ ਕਿਵੇਂ ਸਮਝਾਉਣੀ ਆ ਗੱਲ। ਮਤਲਬ ਉਹ ਵਿੱਚ ਦੀ ਮਤਲਬ ਇੱਕ ਜਿਵੇਂ ਆਪਾਂ ਕਹਿੰਦੇ ਟਰੀਟਮੈਂਟ ਵਜੋਂ ਤਾਂ ਭਾਵੇਂ ਕੋਈ ਗੱਲ ਮਤਲਬ ਵਰਤ ਲੈਣ, ਪਰ ਅਦਰਵਾਈਜ਼ ਕਲਾਸ ਦੇ ਵਿੱਚ ਇੱਕ ਅਧਿਆਪਕ ਦੇ ਤੌਰ 'ਤੇ ਉਹਨਾਂ ਦਾ ਮੈਸੇਜ ਜਿਹੜਾ ਹੁੰਦਾ ਸੀ ਉਹ ਉਹੀ ਜਿਹੜਾ ਉਹ ਲੈਸਨ ਦੇਣਾ ਚਾਹੁੰਦੇ ਆ, ਜੋ ਪੜ੍ਹਾਉਣਾ ਚਾਹੁੰਦੇ ਆ ਸਿਲੇਬਸ ਦਾ, ਉਹੀ ਦਿੰਦੇ ਸੀ। ਅਤੇ ਇਸ ਕਰਕੇ ਜਿਹੜੇ ਵਿਦਿਆਰਥੀ ਸੀ ਉਹਨਾਂ ਦੀ ਕਲਾਸ ਦੇ ਵਿੱਚ ਹਮੇਸ਼ਾ ਹੀ ਖੁਸ਼ ਰਹੇ ਆ। ਸਾਡੀ ਤਾਂ ਚਲੋ MSc ਦੀ ਕਲਾਸ ਸੀ, ਥੋੜ੍ਹੇ ਵਿਦਿਆਰਥੀ ਹੁੰਦੇ ਆ। ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਅੰਡਰ ਗ੍ਰੈਜੂਏਟ ਕਲਾਸਾਂ ਨੂੰ ਵੀ ਪੜ੍ਹਾਇਆ, BSc ਵਾਲਿਆਂ ਨੂੰ, ਜਿੱਥੇ 60 60 70 70 ਵਿਦਿਆਰਥੀ ਹੁੰਦੇ ਆ, 80 ਵਿਦਿਆਰਥੀ ਹੁੰਦੇ ਆ, ਠੀਕ ਹੈ ਨਾ। ਉੱਥੇ ਵਿਦਿਆਰਥੀਆਂ ਦੇ ਵਿੱਚ ਉਹ ਮਤਲਬ ਰੌਚਕਤਾ ਪੈਦਾ ਕਰਨ ਵਾਲੇ ਅਧਿਆਪਕ ਸੀਗੇ ਅਤੇ ਮਤਲਬ ਦਿਲਚਸਪੀ ਬਣਾਉਂਦੇ ਸੀ ਮਤਲਬ ਵਿਦਿਆਰਥੀਆਂ ਦੀ। ਲੇਕਿਨ ਜਿਹੜਾ ਗੈਪ ਮੇਨਟੇਨ ਹੁੰਦਾ ਇੱਕ ਰੱਖਣਾ ਬਹੁਤ ਜ਼ਰੂਰੀ ਅਧਿਆਪਕ ਦਾ ਅਤੇ ਅਧਿਆਪਕ ਦਾ ਰਿਸ਼ਤਾ ਜਿਹੜਾ ਹੈਗਾ ਸਟੂਡੈਂਟ ਦਾ ਉਹਦੇ ਨਾਲ, ਉਹ ਰੱਖਦੇ ਸੀਗੇ, ਉਹ ਉਹਨਾਂ ਦਾ ਗੁਣ ਸੀਗਾ ਇਹ ਉਹਨਾਂ ਦੇ ਵਿੱਚ।
ਜਿਵੇਂ ਤੁਸੀਂ ਐਂਕਰਿੰਗ ਵੀ ਕਰਦੇ ਰਹੇ ਹੋ ਸਟੇਜਿਸ ਦੇ ਉੱਤੇ, ਉਹਨਾਂ ਦੇ ਨਾਲ ਵੀ ਰਹੇ ਹੋ, ਲੱਗਦਾ ਪ੍ਰਭਾਵ ਉਹਨਾਂ ਦਾ ਰਿਹਾ ਵਾ ਤੁਹਾਡੇ ਉੱਤੇ ਵੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੀ ਭਾਸ਼ਾ ਦਾ ਪ੍ਰਭਾਵ ਮੇਰੇ 'ਤੇ ਰਿਹਾ ਕਿ ਬਹੁਤ ਠੇਠ ਪੰਜਾਬੀ ਬੋਲਦੇ ਰਹੇ ਆ, ਹੈ ਨਾ। ਅਤੇ ਇੱਕ ਭੱਲਾ ਭਾਜੀ ਦੇ ਵਿੱਚ ਜਿਹੜਾ ਮੈਂ ਦੇਖਿਆ ਵੀ ਉਹ ਵੱਡੇ ਆਰਟਿਸਟ ਹੋ ਕੇ, ਇੰਟਰਨੈਸ਼ਨਲ ਦੇ ਉਹ ਆਰਟਿਸਟ ਸੀਗੇ, ਲੇਕਿਨ ਉਹ ਸਕ੍ਰਿਪਟ 'ਤੇ ਕੰਮ ਬਹੁਤ ਕਰਦੇ ਸੀ। ਮਤਲਬ ਇੱਕ ਹੁੰਦਾ ਨਾ ਹੋਮਵਰਕ ਕਰਨਾ, ਉਹਨਾਂ ਨੂੰ ਹੋਮਵਰਕ ਕਰਨ ਦੀ ਆਦਤ ਸੀ। ਕੋਈ ਚੁਟਕਲਾ ਹੈ, ਕੋਈ ਗੱਲ ਹੈ, ਕੋਈ ਪੰਚ ਹੈ, ਉਹਨਾਂ ਨੇ ਪਹਿਲਾਂ ਲਿਖਣਾ, ਲਿਖ ਕੇ ਉਹਨਾਂ ਨੇ ਉਹਨੂੰ ਕਈ ਕਈ ਵਾਰੀ ਪੜ੍ਹਨਾ, ਫਿਰ ਉਹਨਾਂ ਨੇ ਮੰਨ ਲਓ ਕੋਈ ਭਾਸ਼ਾ ਦਾ ਕੋਈ ਸ਼ਬਦ ਹੈ, ਫਿਰ ਉਹਨਾਂ ਨੇ ਫੋਨ ਵੀ ਕਰ ਲੈਣਾ ਕਿਸੇ ਨੂੰ ਵੀ ਮੈਂ ਆਹ ਸ਼ਬਦ ਬੋਲ ਰਿਹਾ, ਠੀਕ ਆ।
ਮਤਲਬ ਹਾਂ, ਅਚਨਚੇਤ ਐਕਸਟੈਂਪਰ ਕਈ ਵਾਰੀ ਕਿਸੇ ਲਾਈਵ ਪ੍ਰੋਗਰਾਮ ਦੇ ਵਿੱਚ ਉਹ ਬੋਲਦੇ ਨੇ ਤਾਂ ਗੱਲ ਵੱਖਰੀ ਹੈ, ਲੇਕਿਨ ਜਿਹੜੀ ਉਹਨਾਂ ਦੀ ਰਿਕਾਰਡਿੰਗ ਹੁੰਦੀ ਸੀਗੀ ਜਾਂ ਮਤਲਬ ਮੈਂ ਉਹਨਾਂ ਨੂੰ ਸਟੇਜ 'ਤੇ ਵੀ ਪਰਫਾਰਮੈਂਸ ਜਦੋਂ ਕਰਦਾ ਦੇਖਦਾ ਸੀ, ਉਹ ਸਟੇਜ ਦੇ ਪਿੱਛੇ ਖੜ੍ਹੇ ਵੀ ਰਿਹਰਸਲ ਕਰਦੇ ਸੀ, ਸਕ੍ਰਿਪਟ ਹੁੰਦੀ ਸੀ ਉਹਨਾਂ ਦੇ ਕੋਲੇ। ਇਹ ਜਿਹੜਾ ਉਹਨਾਂ ਦੇ ਵਿੱਚ ਗੁਣ ਸੀਗਾ ਨਾ ਵੱਡਾ ਕਿ ਸਕ੍ਰਿਪਟ ਦੇ ਅਨੁਸਾਰ ਕੰਮ ਕਰਨਾ, ਇਹਨੇ ਵੀ ਉਹਨਾਂ ਦੀ ਕਾਮਯਾਬੀ ਦੇ ਵਿੱਚ ਇਸ ਗੱਲ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ।
ਯਾਨੀ ਕਿ ਕੌਨਫੀਡੈਂਸ ਉਹਨਾਂ ਵਿੱਚ ਪੂਰਾ ਭਰ ਕੇ ਸੀਗਾ ਵੀ ਮੈਨੂੰ ਪਤਾ ਵੀ ਕਰ ਲੂੰ।
ਕੌਨਫੀਡੈਂਸ ਤਾਂ ਬਹੁਤ ਸੀ ਉਹ, ਕਿਉਂਕਿ ਉਹ ਪਹਿਲਾਂ ਜਦੋਂ ਇੱਥੇ ਸ਼ੁਰੂ 'ਚ ਆਏ ਆ, ਉਹ ਆਪ ਹੀ ਕਹਿੰਦੇ ਹੁੰਦੇ ਆ ਕਿ ਮੈਂ ਤਾਂ ਯਾਰ ਡੰਡੇ ਦੇ ਵਿੱਚ ਫਿਰ ਕੱਦੂ ਪਾ ਕੇ ਤੇ ਐਂ ਮਤਲਬ ਕਿ ਰੌਣਕ ਲਾਉਂਦਾ ਰਿਹਾ, ਠੀਕ ਹੈ ਨਾ। ਕਿਉਂਕਿ Jaswinder Bhalla ਭਾਜੀ ਸਿੰਗਰ ਵੀ ਬਹੁਤ ਵਧੀਆ ਸੀ, ਉਹਨਾਂ ਦੀਆਂ ਬੋਲੀਆਂ ਕਦੇ ਸੁਣੋ ਜਦੋਂ ਬੋਲੀਆਂ ਉਹ ਪਾਉਂਦੇ ਸੀ। ਬੇਸਿਕਲੀ ਪਹਿਲਾਂ ਉਹ ਸਿੰਗਿੰਗ ਵਾਲੇ ਪਾਸੇ ਹੀ ਜਾਣਾ ਚਾਹੁੰਦੇ ਸੀ, ਬਚਪਨ 'ਚ ਤਾਂ ਉਹ ਸਿੰਗਰ ਹੀ ਬਣਨਾ ਚਾਹੁੰਦੇ ਸੀ। ਸਕੂਲ ਦੇ ਵਿੱਚ ਉਹ ਗਾਇਕ ਦੇ ਤੌਰ 'ਤੇ, ਇੱਕ ਵਿਦਿਆਰਥੀ ਗਾਇਕ ਦੇ ਤੌਰ 'ਤੇ ਇੰਟਰੋਡਿਊਸ ਹੋਏ ਤੇ ਦੋਰਾਹੇ ਤੋਂ ਇੱਥੋਂ ਆਏ, ਹੈ ਨਾ, ਕੱਦੋਂ ਪਿੰਡ ਆ ਉਹਨਾਂ ਦਾ ਨਾਲ ਹੀ ਦੋਰਾਹੇ ਦੇ। ਅਤੇ ਉਹ ਹੌਲੀ ਹੌਲੀ ਫਿਰ ਉਹਨਾਂ ਦੀ ਸਟੇਜ ਦੇ ਉੱਪਰ ਇੰਨੀ ਪਕੜ ਬਣ ਗਈ, ਬਾਲਮਕੰਦ ਸ਼ਰਮਾ ਭਾਜੀ ਮਿਲ ਗਏ, ਹੋਰ ਦੋਸਤ ਮਿਲ ਗਏ, ਫਿਰ ਉਹ ਕਮੇਡੀ ਕਿੰਗ ਦੇ ਤੌਰ 'ਤੇ ਮਤਲਬ ਚੱਲ ਪਏ।
ਇਹ ਇੱਕ Jaswinder Bhalla ਜੀ ਦੀ ਮੈਂ ਇੰਟਰਵਿਊ ਦੇਖ ਰਿਹਾ ਸੀ, ਉਹ 'ਚ ਕਹਿ ਰਹੇ ਸੀ, ਕਹਿੰਦੇ ਯੂਨੀਵਰਸਿਟੀ ਜੇ ਨਾ ਹੁੰਦੀ ਤਾਂ ਮੈਨੂੰ ਕੌਣ ਸਾਂਭਦਾ, ਵੀ ਮੈਨੂੰ ਝੱਲਦੇ ਵੀ ਪਏ ਨੇ, ਵੀ ਮੈਂ ਨਾਲ ਦੀ ਨਾਲ ਸ਼ੂਟ ਵੀ ਕਰ ਰਿਹਾ ਵਾਂ, ਵੀ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਅੱਗੇ ਪੜ੍ਹਾਉਣੇ ਨੇ, ਉੱਥੇ ਵੀ ਜਾ ਰਿਹਾ, ਵੀ ਇਹ ਦੋਨੋਂ ਚੀਜ਼ਾਂ ਮੈਂ।
ਉਹ ਤਾਂ ਆਪਾਂ ਇਹ ਵੀ ਕਹਿੰਦੇ ਕਿ Jaswinder Bhalla ਭਾਜੀ ਨੇ ਵੀ ਯੂਨੀਵਰਸਿਟੀ ਲਈ ਬਹੁਤ ਕੁਛ ਕੀਤਾ। ਅਸੀਂ ਸਾਰੇ ਇੱਥੇ ਉਹਨਾਂ ਦੇ ਕੋਲੋਂ ਪੜ੍ਹੇ ਹਾਂ। ਯੂਨੀਵਰਸਿਟੀ ਨੇ ਵੀ ਭੱਲਾ ਭਾਜੀ ਲਈ ਚਲੋ ਕੀਤਾ ਹੀ ਆ ਸਾਰਾ, ਉਹ ਤਾਂ ਪਤਾ ਹੈ, ਲੇਕਿਨ ਭੱਲਾ ਭਾਜੀ ਨੇ ਵੀ ਯੂਨੀਵਰਸਿਟੀ ਦੇ ਹਰ ਸੁਨੇਹੇ ਨੂੰ ਕਿਸਾਨਾਂ ਤੱਕ ਪਹੁੰਚਾਉਣ ਦੇ ਲਈ ਹਰ ਉਪਰਾਲਾ ਕੀਤਾ। ਉਹਨਾਂ ਦੀ ਹਰ ਕੈਸਟ ਦੇ ਵਿੱਚ ਛਣਕਾਟਾ ਉਹਨਾਂ ਨੇ 1988 ਦੇ ਵਿੱਚ ਸ਼ੁਰੂ ਕੀਤਾ, 2009 ਤੱਕ ਲਗਾਤਾਰ ਚੱਲਿਆ। ਕੋਈ ਛਣਕਾਟਾ ਸੁਣ ਲਓ, ਉਹਨਾਂ ਨੇ ਯੂਨੀਵਰਸਿਟੀ ਦਾ ਕੋਈ ਨਾ ਕੋਈ ਮੈਸੇਜ ਪਾਇਆ। ਸਾਡੇ ਕਿਸਾਨ ਮੇਲੇ ਲੱਗਦੇ ਆ, ਕਿਸਾਨ ਮੇਲਿਆਂ 'ਤੇ ਮਤਲਬ ਜ਼ਿਆਦਾ ਇਕੱਠ ਉਹਨਾਂ ਨੂੰ ਦੇਖ ਕੇ ਹੋ ਜਾਂਦਾ ਸੀ ਵੀ ਗੱਲ ਸੁਣੋ ਇਹਨਾਂ ਦੀ, ਅਤੇ ਫਿਰ ਉਹ ਜਦੋਂ ਗੱਲ ਕਰਦੇ ਸੀ ਕੋਈ ਨਾ ਕੋਈ ਚੁਟਕਲਾ ਵੀ ਸੁਣਾ ਦਿੰਦੇ ਸੀ, ਨਾਲ ਉਹ ਯੂਨੀਵਰਸਿਟੀ ਦਾ ਸੁਨੇਹਾ ਦੇ ਦਿੰਦੇ ਸੀ ਕਿ ਇਸ ਤਰ੍ਹਾਂ ਦਾ ਬੀਜ ਬੀਜੋ, ਆਹ ਇਨਸੈਕਟੀਸਾਈਡ, ਆਹ ਪੈਸਟੀਸਾਈਡ ਤੁਹਾਨੂੰ ਆਹ ਤੰਗ ਕਰ ਰਹੇ ਆ, ਜਾਂ ਕਿਤਾਬਾਂ ਪੜ੍ਹੋ, ਸਾਡੀਆਂ ਕਿਤਾਬਾਂ ਪੜ੍ਹੋ, ਹੈ ਨਾ, ਅਤੇ ਆਪਦੇ ਜਵਾਕਾਂ ਨੂੰ ਇੱਥੇ ਪੜ੍ਹਾਓ। ਹਰ ਤਰ੍ਹਾਂ ਦਾ ਸੁਨੇਹਾ ਦਿੰਦੇ ਸੀ ਉਹ। ਅਤੇ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਆ ਉਹਨਾਂ ਦੇ ਨਾਲ ਉਹਨਾਂ ਦਾ ਰਾਬਤਾ ਬਹੁਤ ਸੁਖਾਵਾਂ ਸੀਗਾ। ਸਾਡੇ ਉਹ ਸੱਭਿਆਚਾਰਕ ਗਤੀਵਿਧੀਆਂ ਦੇ ਇੰਚਾਰਜ ਰਹੇ ਆ 2 ਸਾਲ ਨਾਲ ਐਜ ਏ ਪ੍ਰੋਫੈਸਰ, ਉਦੋਂ ਉਹਨਾਂ ਨੇ ਬਹੁਤ ਸਾਰਾ, ਲੇਕਿਨ ਉਸ ਤੋਂ ਇਲਾਵਾ ਵੀ ਵਿਦਿਆਰਥੀ ਉਹਨਾਂ ਨੂੰ ਮਤਲਬ ਮਿਲਦੇ ਗਿਲਦੇ ਰਹੇ ਆ।
ਜਿਵੇਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਮੈਂ ਬਾਕੀ ਜਿਹੜੇ ਸੀਨੀਅਰਸ ਨੇ ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਕਿਸਾਨ ਹਿਤੈਸ਼ੀ ਬਹੁਤ ਜ਼ਿਆਦਾ ਸੀਗੇ, ਵੀ ਉਹਨਾਂ ਨੂੰ ਐਂ ਰਹਿੰਦਾ ਸੀ ਵੀ ਕਿਸਾਨਾਂ ਦਾ ਕਿਤੇ ਕੋਈ ਲੋਸ ਨਾ ਹੋ ਜਾਵੇ, ਵੀ ਜੇ ਇਹ ਲੋਸ ਹੋ ਗਿਆ ਤਾਂ ਪੰਜਾਬ ਰਹਿ ਗਿਆ।
ਹਾਂ ਹਾਂ, ਨਹੀਂ, ਕਿਸਾਨ ਪੱਖੀ ਗੱਲਾਂ ਬਹੁਤ ਕਰਦੇ ਸੀ ਉਹ, ਕਿਸਾਨਾਂ ਨੂੰ ਵੀ ਉਹਨਾਂ ਦੇ ਵਿੱਚ ਵਿਸ਼ਵਾਸ ਸੀਗਾ, ਠੀਕ ਹੈ ਨਾ। ਅਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ, ਮਤਲਬ ਕਈ ਗੱਲਾਂ ਅਸੀਂ ਬਹੁਤ ਸੀਰੀਅਸ ਤਰੀਕੇ ਨਾਲ ਨਹੀਂ ਕਰ ਸਕਦੇ ਕਿਸਾਨਾਂ ਨੂੰ, ਮਤਲਬ ਮੰਨ ਲਓ ਸ਼ਰਾਬ ਪੀਣ ਤੋਂ ਟੋਕਣਾ ਤਾਂ ਉਹ ਟੋਕ ਦਿੰਦੇ ਸੀ ਵਧੀਆ ਵੀ ਤੁਸੀਂ ਨਾ ਪੀਓ, ਸ਼ਰਾਬ ਤੁਹਾਨੂੰ ਖਰਾਬ ਕਰ ਦੂ, ਨਸ਼ੇ ਤੁਹਾਡੇ ਘਰ ਬਰਬਾਦ ਕਰਨਗੇ। ਟੌਰ ਕੱਢਣ ਤੋਂ ਰੋਕ ਦਿੰਦੇ ਸੀ, ਇਹ ਤੁਸੀਂ ਵਾਈਟ ਕਾਲਰ ਨਾ ਬਣੋ, ਹੈ ਨਾ, ਮੁੰਡਿਆਂ ਨੂੰ ਸਮਝਾਓ। ਮਤਲਬ ਕਈ ਗੱਲਾਂ ਆਪਦੇ ਸਟਾਈਲ ਦੇ ਵਿੱਚ, ਆਪਦੇ ਵਿਅੰਗਮਈ ਅੰਦਾਜ਼ ਦੇ ਵਿੱਚ ਕਿਸਾਨਾਂ ਨੂੰ ਸਮਝਾਉਂਦੇ, ਕਿਸਾਨ ਹੱਸ ਕੇ ਉਹਨਾਂ ਦੀ ਗੱਲ ਸੁਣਦੇ ਸੀ, ਮੰਨਦੇ ਸੀ। ਇਸੇ ਕਰਕੇ ਯੂਨੀਵਰਸਿਟੀ ਦੇ ਹੁਣ ਤੱਕ ਬ੍ਰੈਂਡ ਐਂਬੈਸਡਰ ਰਹੇ ਆ।
ਲੱਗਦਾ ਵੀ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਦੱਸਿਆ ਜਾਂਦਾ ਸੀਗਾ ਵੀ ਉਹ ਪੰਜਾਬ ਦੇ ਲਈ ਓਨਾ ਹੀ ਫਿਕਰਮੰਦ ਸੀਗੇ, ਤਾਂ ਉਹਨਾਂ ਨੂੰ ਕੋਈ ਫਿਕਰ ਸਤਾਉਂਦੀ ਸੀ ਕਿ ਕਿਸੇ ਤਰੀਕੇ ਨਾਲ ਗੱਲ ਹੋਈ ਹੋਵੇ ਕਦੇ?
ਨਹੀਂ, ਪੰਜਾਬ ਦੇ ਲਈ ਉਹ ਫਿਕਰਮੰਦ ਸੀ, ਪੰਜਾਬੀਆਂ ਲਈ ਫਿਕਰਮੰਦ ਸੀ, ਪੰਜਾਬੀਅਤ ਲਈ ਫਿਕਰਮੰਦ ਸੀ। ਜਿਹੜਾ ਵੀ ਕੋਈ ਸਮਾਜਿਕ ਕੋਈ ਉਹਨਾਂ ਨੂੰ ਊਣ ਤੀਣ ਦਿਸਦੀ ਸੀ, ਸਮਾਜਿਕ ਅਲਾਮਤ ਦਿਸਦੀ ਸੀ, ਉਹ ਆਪਦੀ ਕਲਾਕਾਰੀ ਦੇ ਵਿੱਚ, ਆਪਣੀ ਕੈਸਟ ਦੇ ਵਿੱਚ ਜਾਂ ਆਪਣੀ ਪੇਸ਼ਕਾਰੀ ਦੇ ਵਿੱਚ ਉਹ ਸੁਨੇਹਾ ਪਾਉਂਦੇ ਸੀ। ਭਾਵੇਂ ਉਹ ਨਸ਼ਿਆਂ ਦੇ ਖਿਲਾਫ ਹੋਵੇ, ਡੌਰੀ ਦੇ ਖਿਲਾਫ ਹੋਵੇ, ਭ੍ਰਿਸ਼ਟਾਚਾਰ ਦੇ ਖਿਲਾਫ ਸ਼ਰੇਆਮ ਬਹੁਤ ਬੋਲਦੇ ਸੀ ਉਹ। ਮਤਲਬ ਬੋਲਣ ਦੇ ਵਿੱਚ ਉਹ ਨਿਧੜਕ ਸੀਗੇ ਇਸ ਗੱਲੋਂ ਬੋਲਣ ਨੂੰ, ਤੇ ਬੋਲਦੇ ਸੀ, ਆਪਣੀ ਗੱਲ ਕਰਦੇ ਸੀ।
ਜਿਵੇਂ ਉਹ ਰੱਖਦੇ ਸੀਗੇ ਵੀ ਹਾਂ ਵੀ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ, ਡਿਪਾਰਟਮੈਂਟ 'ਚ ਹੋ ਰਿਹਾ, ਉਹ ਪ੍ਰੋਪਰ ਰੱਖਦੇ ਸੀ।
ਹਾਂ, ਫਿਰ ਉਹ ਕਹਿ ਦਿੰਦੇ ਸੀ, ਉਹ ਕਹਿ ਦਿੰਦੇ ਸੀ, ਉਹਨਾਂ ਨੂੰ ਪਤਾ ਸੀਗਾ, ਫਿਰ ਉਹ ਕਹਿ ਦਿੰਦੇ ਸੀ। ਫਿਰ ਭਾਵੇਂ ਸਾਹਮਣੇ ਕੋਈ ਵੀ ਬੈਠਾ, ਕੋਈ ਫਿਰ ਪਰਵਾਹ ਨਹੀਂ, ਉਹਨਾਂ ਨੇ ਕਹਿ ਦੇਣਾ ਕਿ ਇੱਥੇ ਆਹ ਕੁਛ ਵਾਪਰ ਰਿਹਾ ਸਾਰਾ ਕੁਛ। ਇਹ ਉਹਨਾਂ ਦੇ ਵਿੱਚ ਵੱਡਾ ਗੁਣ ਸੀਗਾ ਉਹਨਾਂ ਦਾ।
ਜਿਵੇਂ ਅੱਜ ਕੱਲ੍ਹ ਦੇਖਿਆ ਵੀ ਅੱਜ ਕੱਲ੍ਹ ਨਹੀਂ ਕੋਈ ਇੰਨਾ ਵਿਅੰਗਮਈ ਤਰੀਕੇ ਦੇ ਨਾਲ ਕੋਈ ਕਿਸੇ ਤਰੀਕੇ ਨਾਲ ਕੋਈ ਸ਼ੋਅ ਕਰਦਾ ਹੈਗਾ ਵੀ ਹਾਂ ਵੀ ਆਹ ਚੀਜ਼ ਦੇ ਵਿੱਚ।
ਨਹੀਂ, ਚਲੋ ਕਰਨ ਵਾਲੇ ਕਰ ਵੀ ਰਹੇ ਆ, ਅੱਜ ਕੱਲ੍ਹ ਵੀ ਬਹੁਤ ਕੁਛ ਜਿਹੜਾ ਹੈਗਾ ਉਹ ਆਪਣੇ ਸੋਸ਼ਲ ਮੀਡੀਆ ਦੇ ਥਰੂ ਹੋ ਰਿਹਾ। ਲੇਕਿਨ ਭੱਲਾ ਭਾਜੀ ਦੀ ਸਿਫਤ ਸੀ ਕਿ ਉਹ ਉਦੋਂ ਮਤਲਬ ਰਾਈਜ਼ ਹੋਏ ਆ, ਉਦੋਂ ਉਹਨਾਂ 'ਚ ਉਭਾਰ ਆਇਆ ਕਲਾ 'ਚ, ਜਦੋਂ ਸੋਸ਼ਲ ਮੀਡੀਆ ਹੈ ਹੀ ਨਹੀਂ ਸੀ। ਤੁਸੀਂ ਦੇਖੋ ਨਾ, ਭੱਲਾ, Jaswinder Bhalla ਤੇ ਬਾਲਮਕੰਦ ਸ਼ਰਮਾ ਦੀ ਜੋੜੀ ਜਦੋਂ ਆਈ ਆ, ਮਤਲਬ 87 88 ਦੇ ਵਿੱਚ, ਉਦੋਂ ਸੋਸ਼ਲ ਮੀਡੀਆ ਤਾਂ ਕੀ ਹੋਣਾ, ਮੋਬਾਈਲ ਤਾਂ ਕੀ ਹੋਣੇ ਆ, ਉਦੋਂ ਮਤਲਬ ਕਿ ਸਾਡੇ ਕੋਲੇ ਟੀਵੀ ਚੈਨਲ ਵੀ ਨਹੀਂ ਸੀ, ਸਿਰਫ ਦੂਰਦਰਸ਼ਨ ਸੀ। ਰਿਮੋਟ ਕੰਟਰੋਲ ਉਦੋਂ ਬਣਿਆ ਹੀ ਨਹੀਂ ਸੀ, ਸਿਰਫ ਦੂਰਦਰਸ਼ਨ ਜਲੰਧਰ ਚੱਲਦਾ ਸੀ ਤੇ ਉਹ ਆਟੋਮੈਟਿਕਲੀ ਸਵਿਚ ਆਫ ਉਹਦੀ ਦਿੱਲੀ ਤੇ ਹੋ ਜਾਂਦੀ ਸੀ, ਨੈਸ਼ਨਲ ਤੇ। ਤੇ ਉਹਨਾਂ ਦਿਨਾਂ 'ਚ ਇਹਨਾਂ ਦਾ ਸੰਘਰਸ਼ ਜਿਹੜਾ ਸੀਗਾ ਉਹ ਕਲਾਕਾਰ ਦੇ ਤੌਰ ਤੇ ਵੀ ਬਹੁਤ ਸੰਘਰਸ਼ ਉਹਨਾਂ ਨੇ ਕੀਤਾ। ਕਿੰਨੇ ਨਾਲ ਦੀ ਨਾਲ ਪੜ੍ਹਨਾ, BSc agriculture ਕੀਤੀ, MSc agriculture ਕੀਤੀ, PhD ਕੀਤੀ, ਖੋਜ ਕੀਤੀ ਉਹਨਾਂ ਨੇ, ਨਾਲ ਪੜ੍ਹਾਇਆ, ਪ੍ਰੋਫੈਸਰ ਆਫ ਹੈੱਡ ਰਹੇ ਆ ਡਿਪਾਰਟਮੈਂਟ ਦੇ। ਇਹ ਸਾਰੀਆਂ ਜ਼ਿੰਮੇਵਾਰੀਆਂ ਸਾਡਾ ਰਿਕਾਰਡ ਬੋਲਦਾ ਕਿ ਉਹਨਾਂ ਨੇ ਪੂਰੀ ਕਾਮਯਾਬੀ ਦੇ ਨਾਲ ਕੀਤੀਆਂ। ਐਜ ਏ ਹੈੱਡ ਵੀ ਉਹਨਾਂ ਨੇ ਡਿਪਾਰਟਮੈਂਟ ਨੂੰ ਸੰਭਾਲਿਆ, ਲੇਕਿਨ ਨਾਲ ਦੀ ਨਾਲ ਕਲਾਕਾਰੀ ਵੀ ਕੀਤੀ ਆ। ਦੂਰਦਰਸ਼ਨ ਨਾਲ ਰਾਬਤਾ ਰਿਹਾ, ਹਜ਼ਾਰਾਂ ਫਿਲਮਾਂ ਉਹਨਾਂ ਨੇ ਕੀਤੀਆਂ, ਕਿਤੇ ਸ਼ੂਟਿੰਗ ਤੇ ਜਾਣਾ, ਕਿਤੇ ਉੱਧਰ ਜਾਣਾ, ਪਰ ਉਹ ਇੱਧਰ ਬੈਲੈਂਸ ਰੱਖਦੇ ਸੀ। ਇਹ ਉਹਨਾਂ ਨੇ ਕਸ਼ਟ ਆਪਦੇ ਸਰੀਰ ਨੂੰ ਦਿੱਤਾ, ਮਤਲਬ ਐਉਂ ਨਹੀਂ ਸੀ ਕਰਦੇ, ਬੈਲੈਂਸ ਰੱਖਣ ਦੀ ਵੀ ਜੁਗਤ ਉਹਨਾਂ ਕੋਲ ਸੀਗੀ।
ਪੰਜਾਬ ਦੇ ਜੋ ਕਾਲਾ ਦੌਰ ਦੇਖਿਆ 90 ਤੋਂ 95 ਦੇ ਵਿੱਚ ਵੀ ਤਾਂ ਬਹੁਤ ਨਜਾਇਜ਼ ਜਿਹੜੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਚੱਲਿਆ ਹਨਾ, ਤਾਂ ਲੱਗਦਾ ਵੀ ਉਸ ਵੇਲੇ ਵੀ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਸੇਜ ਦੇਣ ਜਾਂ ਫਿਰ ਉਹਨਾਂ ਨੂੰ ਸੁਚੇਤ ਰਹਿਣ ਦੇ ਲਈ ਜਾਂ ਫਿਰ ਹਸਾਉਣ ਦੇ ਲਈ ਉਹ ਕੋਸ਼ਿਸ਼ ਕਰਦੇ ਰਹਿੰਦੇ ਸੀਗੇ ਵੀ ਉਹ ਵੀ ਚੀਜ਼ਾਂ ਚੱਲ ਰਹੀਆਂ ਸੀ।
ਕੋਸ਼ਿਸ਼ ਨਹੀਂ, ਕੋਸ਼ਿਸ਼ ਤਾਂ ਉਹ ਕਰਦੇ ਰਹੇ ਸੀ, ਕਿਉਂਕਿ ਦੇਖੋ ਨਾ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਦੌਰ ਚੱਲਦਾ ਸੀ ਕਿ ਥੋੜ੍ਹਾ ਜਿਹਾ ਡਰ ਵਾਲਾ ਮਾਹੌਲ ਸੀ, ਭੈ ਵਾਲਾ ਮਾਹੌਲ ਸੀਗਾ, ਠੀਕ ਹੈ ਨਾ। ਤੇ ਉਹ ਫਿਰ ਵੀ ਕਿਸੇ ਨਾ, ਕਿਉਂਕਿ ਉਦੋਂ ਮੇਲੇ ਬਹੁਤੇ ਇੱਕ ਵਾਰੀ ਲੱਗਣੋਂ ਹਟ ਗਏ ਸੀ, ਮੇਲੇ ਬਹੁਤੇ ਨਹੀਂ ਸੀ ਲੱਗਦੇ, ਪਰ ਉਹ ਦੂਰਦਰਸ਼ਨ ਦੇ ਪ੍ਰੋਗਰਾਮਾਂ ਰਾਹੀਂ ਉਹਨਾਂ ਨੇ, ਪਰ ਯੂਨੀਵਰਸਿਟੀ ਦੇ ਮੇਲੇ ਤਾਂ ਚੱਲਦੇ ਰਹੇ ਨਾ। ਯੂਨੀਵਰਸਿਟੀ ਦੇ ਕਿਸਾਨ ਮੇਲਿਆਂ ਦੇ ਰਾਹੀਂ ਉਹ ਕਿਸਾਨਾਂ ਨਾਲ ਇੱਕ ਰਾਬਤਾ ਰੱਖਦੇ ਸੀ, ਯੂਨੀਵਰਸਿਟੀ ਦਾ ਸੁਨੇਹਾ ਦਿੰਦੇ ਸੀ। ਇਸ ਤਰ੍ਹਾਂ ਉਹਨਾਂ ਨੇ ਆਪਣੇ ਉਸ ਦੌਰ ਨੂੰ ਵੀ ਆਪਣੀ ਕਲਾ ਦੇ ਰਾਹੀਂ ਜਿੰਨਾ ਮਤਲਬ ਹੀਲ ਕਰਨ ਦੀ ਕੋਸ਼ਿਸ਼ ਕੀਤੀ ਆ, ਲੋਕਾਂ ਨੂੰ ਖੁਸ਼ ਕਰਨ ਦੀ ਕੀਤੀ ਆ, ਲੋਕਾਂ ਦੇ ਕੋਲ ਪਹੁੰਚਣ ਦੀ ਗੱਲ ਕੀਤੀ ਆ, ਲੋਕਾਂ ਦੇ ਦੁੱਖ ਸੁੱਖ ਸੁਣਨ ਦੀ ਗੱਲ ਕੀਤੀ ਆ, ਲੋਕਾਂ ਦੇ ਦੁੱਖ ਸੁੱਖ ਗਾਂਹ ਕਰਨ ਦੀ ਗੱਲ ਉਹਨਾਂ ਨੇ ਕੀਤੀ ਆ। ਉਹ ਕਰਦੇ ਰਹੇ ਆ ਕੁਛ ਨਾ ਕੁਛ।
ਅਖੀਰ ਦੇ ਵਿੱਚ ਕਿਤੇ ਗੱਲ ਹੋਈ ਆ ਇਸ ਅਖੀਰਲੇ ਟਾਈਮ ਦੇ ਵਿੱਚ ਵੀ ਜਦੋਂ ਦੁੱਖ ਦੇ ਵਿੱਚ ਸੀਗੇ ਵੀ ਮੈਨੂੰ ਆਹ ਚੀਜ਼ ਦੀ ਦੁੱਖ ਹੈਗਾ ਆ, ਕਦੇ ਸ਼ੋਅ ਵੀ ਨਹੀਂ ਕੀਤਾ ਉਹਨਾਂ ਨੇ?
ਨਹੀਂ, ਉਹ ਮੈਂ ਉਹਨਾਂ ਮੋਹਾਲੀ ਘਰ ਗਿਆ, ਮੈਂ ਮਿਲ ਕੇ ਆਇਆ ਉਹਨਾਂ ਨੂੰ, ਮਤਲਬ ਪਰ ਭੱਲਾ ਭਾਜੀ ਦੇ ਵਿੱਚ ਇੱਕ ਸਿਫਤ ਸੀ ਕਿ ਉਹ ਆਪਦਾ ਦੁੱਖ ਦੱਸਦੇ ਨਹੀਂ ਸੀ। ਮਤਲਬ ਬਿਮਾਰ ਪਏ ਵੀ, ਮਤਲਬ ਸਾਨੂੰ ਸੁਨੇਹਾ ਮਿਲਿਆ ਕਿ ਬਹੁਤ ਜ਼ਿਆਦਾ ਬਿਮਾਰ ਆ, ਜਦੋਂ ਮੈਂ ਉਹਨਾਂ ਕੋਲੇ ਗਿਆ ਉਹ ਹੱਸਣ ਲੱਗ ਗਏ, ਚੁਟਕਲੇ ਸੁਣਾਉਣ ਲੱਗ ਗਏ। ਫਿਰ ਬੰਦਾ ਕੋਲੇ ਉਹਨਾਂ ਤੁਸੀਂ ਦੱਸੋ ਜੇ ਕੋਈ ਮੂਹਰੋਂ ਤੁਹਾਨੂੰ ਬੰਦਾ ਹਸਾਉਣ ਵਾਲੀਆਂ ਟੀਚਰਾਂ ਮੈਨੂੰ ਬਹੁਤ ਕਰਦੇ ਸੀ ਉਹ, ਹੈ ਨਾ, ਉਹ ਟੀਚਰਾਂ ਕਰਨ ਲੱਗ ਗਏ ਅਤੇ ਫਿਰ ਬੰਦਾ ਫਿਰ ਉਹਨਾਂ ਨੂੰ ਦੁੱਖ ਪੁੱਛ ਕੇ ਫਿਰ ਉਹਨਾਂ ਦਾ ਦੁੱਖ ਵਧਾਉਣ ਵਾਲੀ ਗੱਲ ਹੁੰਦੀ ਆ। ਮਤਲਬ ਉਹ ਬਿਮਾਰ ਪਏ ਵੀ ਉਹ ਖੁਸ਼ ਖੁਸ਼ ਰਹੇ ਆ, ਅਖੀਰੇ ਦਮ ਤੱਕ ਖੁਸ਼ ਰਹੇ ਆ। ਉਹ ਬਿਮਾਰੀ ਸੀ ਉਹਨਾਂ ਨੂੰ, ਮਤਲਬ ਪ੍ਰੋਬਲਮ ਸੀ, ਵੀਕਨੈਸ ਕਾਫੀ ਆ ਗਈ ਸੀ ਉਹਨਾਂ ਨੂੰ। ਅਸੀਂ ਸਾਰੇ ਦੋਸਤ ਉਹਨਾਂ ਕੋਲੇ ਜਾਂਦੇ ਸੀ, PAU ਨਾਲ ਤਾਂ ਉਹਨਾਂ ਦਾ ਇੱਕ ਸੰਬੰਧ ਸੀ ਪਰਿਵਾਰ ਵਾਲਾ, PAU ਦਾ ਇਕੱਲਾ ਇਕੱਲਾ ਜੀ ਉਹਨਾਂ ਨੂੰ ਯਾਦ ਕਰਦਾ, ਇਕੱਲਾ ਇਕੱਲਾ ਜੀ। ਜਦੋਂ ਹੁਣ ਮਤਲਬ ਤੁਸੀਂ ਇਹ ਦੇਖੋ ਕਿ ਜਦੋਂ ਹੁਣ ਉਹਨਾਂ ਦੀ ਸਵੇਰੇ ਮਤਲਬ ਇਹ ਨਿਊਜ਼ ਫਲੈਸ਼ ਹੋਈ ਕਿ ਭੱਲਾ ਸਾਹਿਬ ਨਹੀਂ ਰਹੇ, ਤਾਂ ਫੋਨ ਜਿਹੜੇ ਮਤਲਬ ਦੁਨੀਆ ਭਰ ਦੇ ਫੋਨ ਜਿੰਨੇ ਉਹਨਾਂ ਦੇ ਪਰਿਵਾਰ ਨੂੰ ਆਏ ਆ, ਓਨੇ ਯੂਨੀਵਰਸਿਟੀ ਪਰਿਵਾਰ ਨੂੰ ਵੀ ਆਏ ਆ। ਮਾਨਯੋਗ ਵਾਈਸ ਚਾਂਸਲਰ ਸਾਹਿਬ ਨੂੰ, ਮੈਨੂੰ, ਡਾਕਟਰ ਰਿਆੜ ਨੂੰ, ਸਾਰਿਆਂ ਨੂੰ ਸਾਨੂੰ ਫੋਨ ਆਏ ਆ ਵੀ ਯਾਰ ਕਿਵੇਂ ਆ ਭੱਲਾ ਸਾਹਿਬ, ਕੀ ਹੋ ਗਿਆ, ਕਿ ਇਹ ਸੱਚ ਹੈ। ਮਤਲਬ ਯੂਨੀਵਰਸਿਟੀ ਦੇ ਪਰਿਵਾਰ ਨਾਲ ਵੀ ਲੋਕ ਉਹਨਾਂ ਨੂੰ ਜੋੜ ਕੇ ਬਹੁਤ ਦੇਖਦੇ ਰਹੇ ਆ।
ਜਿਵੇਂ ਦੱਸਦੇ ਵੀ ਭੱਲਾ ਸਾਹਿਬ ਭੁੱਲਣ ਲੱਗ ਗਏ ਸੀਗੇ ਕਾਫੀ ਕੁਛ, ਹੈ ਨਾ। ਤੁਸੀਂ ਉੱਥੇ ਪਹੁੰਚੇ ਵੀ ਵੀ ਸਾਹਿਬ ਕਹਿੰਦੇ ਮੈਨੂੰ ਉਹਨਾਂ ਨੇ ਪਛਾਣ ਲਿਆ ਸੀ, ਬਾਕੀ ਨੂੰ ਕਹਿੰਦੇ ਵੀ ਪਛਾਣ ਨਹੀਂ ਰਹੇ ਸੀ ਹਲੇ ਇੰਨਾ ਵੀ ਇਹ ਚੀਜ਼ਾਂ ਹੋ ਰਹੀਆਂ ਸੀਗੀਆਂ ਉੱਥੇ।
ਕਈ ਵਾਰੀ ਐਵੇਂ ਕਈ ਵਾਰੀ ਮਤਲਬ ਅੱਛਾ ਫਿਰ ਉਹ ਥੋੜ੍ਹੇ ਚਿਰ ਬਾਅਦ ਪਹਿਚਾਣ ਕੇ ਫਿਰ ਟੀਚਰ ਕਰ ਦਿੰਦੇ ਸੀ ਗੱਲ, ਮਤਲਬ ਗੱਲ ਰਫਾ ਦਫਾ ਜਿਵੇਂ ਕਰਦਾ ਬੰਦਾ ਵੀ ਹੁਣ ਨਾ ਪਤਾ ਲੱਗੇ। ਪਰ ਇਹ ਗੱਲ ਠੀਕ ਹੈ ਕਿ ਇੱਕ ਵਾਰੀ ਉਹ ਪਿੱਛੇ ਜੇ ਸਾਨੂੰ ਮਿਲੇ ਸੀਗੇ, ਇੱਥੇ ਆਏ ਯੂਨੀਵਰਸਿਟੀ, ਵਾਈਸ ਚਾਂਸਲਰ ਸਾਹਿਬ ਸੀਗੇ, ਅਸੀਂ ਸਾਰੇ ਸੀਗੇ, ਅਤੇ ਉਹਨਾਂ ਨੇ VC ਸਾਹਿਬ ਨੂੰ ਤਾਂ ਪਛਾਣ ਲਿਆ ਉਦੋਂ, ਬਾਕੀਆਂ ਨੂੰ ਫਿਰ ਕਦੇ ਕਦੇ, ਪਰ ਉਹ ਇਸ ਕਰਕੇ ਸੀ ਕਿ ਕਮਜ਼ੋਰੀ ਆ ਗਈ ਸੀ ਉਹਨਾਂ ਦੇ ਵਿੱਚ।
ਪਰਿਵਾਰ ਦੇ ਨਾਲ ਗੱਲ ਕੀਤੀ ਤੁਸੀਂ ਉਹਨਾਂ ਦੇ ਨਾਲ ਪਹੁੰਚ ਕੇ ਉੱਥੇ ਬਾਅਦ ਵਿੱਚ?
ਪਰ ਆਪ ਨਹੀਂ, ਗੱਲ ਹਮੇਸ਼ਾ ਪਰਿਵਾਰਕ ਸੰਬੰਧ ਜਦੋਂ ਵੀ ਆਉਂਦੇ ਆ, ਪਰ ਅੱਜ 2 ਮਹੀਨੇ ਤਾਂ ਪਹਿਲਾਂ ਉਹ ਹੋ ਕੇ ਗਏ ਇੱਥੋਂ, 2-2.5 ਮਹੀਨੇ ਪਹਿਲਾਂ ਮਿਲ ਕੇ ਗਏ ਆ, ਸਾਰਿਆਂ ਨੂੰ ਮਿਲ ਜਾਂਦੇ ਸੀ। ਪਰ ਉਹ ਟਾਈਮ ਹੁਣ ਇੰਨਾ ਕੱਢਦੇ ਸੀ ਵੀ ਬਾਹਲਾ ਜਿਵੇਂ ਖਾਂਦੇ ਪੀਂਦੇ ਨਹੀਂ ਸੀ, ਹੈ ਨਾ, ਅਤੇ ਜਾਂ ਮਤਲਬ ਬਹੁਤਾ ਉਹਨਾਂ ਨੂੰ ਐਂ ਸੀ ਥਕੇਵੇਂ ਵਾਲਾ ਕੰਮ ਨਾ ਹੋਵੇ। ਪਰ ਉਹਨਾਂ ਦਾ ਸੁਭਾਅ ਸੀ ਕੋਈ ਜਿੱਥੇ ਜਿੱਥੇ ਉਹਨਾਂ ਦੀ ਮਿੱਤਰਤਾ ਉਹ ਸਾਰਿਆਂ ਨੂੰ ਮਿਲ ਕੇ ਜਾਂਦੇ ਸੀ।
ਅਖੀਰ ਦੇ ਵਿੱਚ ਲੱਗਦਾ ਕਿ ਜਸਵਿੰਦਰ ਸਿੰਘ ਭੱਲਾ ਵਰਗਾ ਕੋਈ ਕਮੇਡੀਅਨ, ਕੋਈ ਐਕਟਰ, ਕੋਈ ਅਜਿਹਾ ਕਿਸਾਨ ਹਿਤੈਸ਼ੀ ਜਿਹੜਾ ਕਹਿ ਦਈਏ ਐਕਟਰ ਹੀ ਕਹਿ ਲਈਏ ਵੀ ਉਹ ਮਿਲ ਸਕਦੇ ਨੇ ਵੀ ਜਿਹੜੇ
ਦੇਖੋ ਗੱਲ ਇਹ ਹੈ ਕਿ ਹਰ ਕਲਾਕਾਰ ਦੀ ਇੱਕ ਆਪਣੀ ਪਹਿਚਾਣ ਹੁੰਦੀ ਹੈ, ਹਰ ਕਲਾਕਾਰ ਦੀ ਇੱਕ ਆਪਣੀ ਆਭਾ ਹੁੰਦੀ ਆ, ਕਿਸੇ ਵਰਗਾ ਨਹੀਂ ਕੋਈ ਬਣ ਸਕਦਾ। ਚਲੋ ਵਾਹਿਗੁਰੂ ਨੇ ਪੰਜਾਬ ਨੂੰ, ਪੰਜਾਬੀਆਂ ਨੂੰ ਬਹੁਤ ਸਾਰੇ ਕਲਾਕਾਰ ਦਿੱਤੇ ਆ, ਆਉਣ ਵਾਲੇ ਸਮੇਂ 'ਚ ਵੀ ਆਉਂਦੇ ਰਹਿਣੇ ਆ। ਪਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਪੁਖਰਾਜ ਭੱਲਾ, ਜਸਵਿੰਦਰ ਭੱਲਾ ਹੋਰਾਂ ਦਾ ਸੁਪੁੱਤਰ ਆ ਜਿਹੜਾ, ਉਹ ਫਿਲਮਾਂ ਦੇ ਵਿੱਚ ਇਸ ਵੇਲੇ ਆ ਰਿਹਾ, ਚੰਗੀਆਂ ਫਿਲਮਾਂ ਕਰ ਰਿਹਾ, ਅਤੇ ਅਸੀਂ ਇਹ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ, ਠੀਕ ਹੈ, ਅਤੇ ਸਾਡੀ ਸਾਰਿਆਂ ਦੀ ਇਹ ਮਤਲਬ ਉਮੀਦ ਵੀ ਹੈ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਡਾਕਟਰ ਜਸਵਿੰਦਰ ਭੱਲਾ ਦਾ ਜਿਹੜਾ ਪਿਆ ਘਾਟਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਮਤਲਬ ਪੂਰਾ ਕਰਨ ਦੀ ਕੋਸ਼ਿਸ਼ ਕਰੂਗਾ, ਅਤੇ ਉਹਦੇ ਵਿੱਚ ਉਹ ਵਾਹਿਗੁਰੂ ਕਰੇ ਉਹਨੂੰ ਕਾਮਯਾਬੀ ਦੇਵੇ। ਅਸੀਂ ਜਸਵਿੰਦਰ ਭੱਲਾ ਦੀ ਫਿਰ ਘਾਟ ਮਹਿਸੂਸ ਨਾ ਕਰੀਏ, ਉਹਨਾਂ ਦਾ ਪੁਖਰਾਜ ਭੱਲਾ ਲਈ ਸਾਡੀਆਂ ਸਾਰਿਆਂ ਦੀਆਂ ਦੁਆਵਾਂ।
ਲੱਗਦਾ ਵੀ ਭੱਲਾ ਸਾਹਿਬ ਦੇ ਜਿਹੜੇ ਬੇਟੇ ਪੁਖਰਾਜ ਭੱਲਾ ਨੇ ਵੀ ਉਹ ਵੀ ਕਾਫੀ ਲੰਬੇ ਟਾਈਮ ਤੋਂ ਸਟਰਗਲ ਕਰ ਰਹੇ ਸੀਗੇ, ਵੀ ਜਿਸ ਤਰੀਕੇ ਨਾਲ ਉਹਨਾਂ ਨੇ ਸਟਰਗਲ ਕੀਤਾ ਆ ਵੀ ਦੇਖਦੇ ਪਏ ਤੁਸੀਂ ਵੀ ਉਹ ਵੀ ਇੱਕ ਤਰ੍ਹਾਂ ਕਮੇਡੀਅਨ ਦੇ ਤੌਰ 'ਤੇ ਆ ਜਾਣ, ਵੀ ਉਹਨਾਂ ਦੀ ਸਟਰਗਲ ਜਿਸ ਤਰੀਕੇ ਨਾਲ ਰਹੀ ਵੀ ਉਹ ਫਿਕਰਮੰਦ ਸੀਗੇ ਆਪਣੇ ਬੇਟੇ ਨੂੰ ਵੀ ਲੈ ਕੇ।
ਹਾਂ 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 ਹਾਂ। ਨਹੀਂ, ਉਹ ਤਾਂ ਦੇਖੋ ਹਰ ਬਾਪ ਹੁੰਦਾ, ਹਰ ਬਾਪ ਨੂੰ ਇਹ ਫਿਕਰ ਹੁੰਦਾ ਕਿ ਉਹਦਾ ਬੇਟਾ ਜਿਹੜਾ ਉਹ ਚੰਗੇ ਪਾਸੇ ਜਾਵੇ, ਚੰਗੀ ਲਾਈਨ ਹੋਵੇ। ਲੇਕਿਨ ਉਹ ਖੁਸ਼ ਵੀ ਸੀ, ਸੰਤੁਸ਼ਟ ਵੀ ਸੀ ਕਿ ਪੁਖਰਾਜ ਹੋਰਾਂ ਦੀਆਂ ਦੋ ਤਿੰਨ ਫਿਲਮਾਂ ਚੰਗੀਆਂ ਆਈਆਂ, ਦੋ ਤਿੰਨ ਫਿਲਮਾਂ ਉਹ ਕਰ ਰਹੇ ਆ, ਠੀਕ ਹੈ, ਅੱਛਾ ਨਾਂ, ਤੇ ਵਾਹਿਗੁਰੂ ਕਰੇ ਕਿ ਹੋਰ ਚੜ੍ਹਦੀ ਕਲਾ ਦੇ ਵਿੱਚ ਹੋਵੇ। ਜੋ ਡਾਕਟਰ Jaswinder Bhalla ਦੇ ਅੰਦਰ ਸੁਪਨਾ ਸੀ, ਉਹਨੂੰ ਪੂਰਾ ਕਰੂਗਾ ਜਿਸ ਵਾਰ ਆਪਣਾ ਪੁਖਰਾਜ ਭੱਲਾ। ਠੀਕ, thank you, thank you.
ਬਹੁਤ ਬਹੁਤ ਧੰਨਵਾਦ ਜੀ time. ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।